ਮਹਾਰਾਜ ਜੀ ਕਹਿਣ ਲੱਗੇ, ਮੈਂ ਜਾ ਕੇ ਖਾਲਸਾ ਪੰਥ ਸਹਾਇਤਾ ਦਊਂ, ਪਰ ਤੁਹਾਨੂੰ ਮੇਰੀ ਸਹਾਇਤਾ ਕਰਨੀ ਪੈਣੀ।
ਬਸ ਹੁਣ ਨਿਕਲ ਗਏ ਜੀ ਇੱਥੇ ਤੇ।
ਥੋਤੋਂ ਬਿਨਾਂ ਇਹ ਜਿਹੜਾ ਪੰਥ ਹੈ, ਤੀਸਰਾ ਪੰਥ, ਦੁਨੀਆ ਤੇ ਚੱਲ ਨਹੀਂ ਸਕਦਾ।
ਬਸ ਨਿਕਲ ਗਏ ਇੱਥੇ ਬਾੜੀਆਂ ਨੂੰ ਆਉਣ ਲੱਗੇ।
ਅਗਰ ਤੁਸੀਂ ਮੇਰੀ ਸਹਾਇਤਾ ਕਰੋਗੇ ਨਾ, ਇਹ ਪੰਥ ਤਾਂ ਹੀ ਚੱਲ ਸਕਦਾ ਦੁਨੀਆ ਦੇ ਵਿੱਚ।
ਬਸ ਫਿਰ ਬਹਿ ਗਏ ਗੱਡੀ 'ਚ ਉਹ। ਓਕੇ ਓਕੇ ਓਕੇ।
ਤੇ ਅਕਾਲ ਪੁਰਖ ਵਾਹਿਗੁਰੂ ਨੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਡਿਊਟੀ ਲਾਈ ਨਾ ਖਾਲਸਾ ਪੰਥ ਸਾਜਣ ਦੀ, ਤੇ ਮਹਾਰਾਜ ਜੀ ਨੇ ਮਾਤਾ ਗੁਜਰ ਕੌਰ ਦੇ ਕੁੱਖੋਂ ਜਨਮ ਧਾਰਿਆ ਤੇ ਮਹਾਰਾਜ ਜੀ ਨੇ ਖਾਲਸਾ ਪੰਥ ਸਾਜਣ ਦਾ ਦਿਨ ਨਿਸ਼ਚਿਤ ਕੀਤਾ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ। ਹੁਣ ਖਾਲਸਾ ਪੰਥ ਸਾਜਣਾ ਦਿਵਸ ਆਉਣਾ ਨਾ ਪਿਆਰੀ ਸਾਧ ਸੰਗਤ ਜੀ, ਵਿਸਾਖੀ ਵਾਲੇ ਦਿਨ।
ਮੋਹਰੇ ਵਾਲਾ ਮੈਕ ਖੋਲ ਲਈਏ, ਮੋਹਰੇ
ਹਾਂਜੀ,
ਤੇ ਮਹਾਰਾਜ ਜੀ ਨੇ
ਵਾਲਾ ਮੈਕ ਖੋਲੀਏ।
ਬਾਕੀ ਮੈਂ ਖੋਲ ਲਏ ਸਾਰੇ।
ਜਦੋਂ ਖਾਲਸਾ ਪੰਥ ਸਾਜਣ ਦਾ ਦਿਨ ਨਿਸ਼ਚਿਤ ਕੀਤਾ ਨਾ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ, ਤੇ ਮਹਾਰਾਜ ਜੀ ਨੇ ਜਗ੍ਹਾ ਜਗ੍ਹਾ ਹੁਕਮਨਾਮੇ ਜਾਰੀ ਕਰਕੇ ਸ਼੍ਰੀ ਕੇਸਗੜ੍ਹ ਸਾਹਿਬ ਦੀ ਧਰਤੀ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਵਿਖੇ ਮਹਾਰਾਜ ਜੀ ਨੇ ਸੰਗਤਾਂ ਨੂੰ ਬੁਲਾਇਆ। ਅੱਸੀ ਹਜ਼ਾਰ ਦਾ ਇਕੱਠ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਜੀ ਵਿਖੇ ਹੋਇਆ। ਤੇ ਮਹਾਰਾਜ ਜੀ ਉੱਚੇ ਅਕਾਲ ਬੁੰਗੇ ਤੇ ਖੜੇ ਨੇ ਤੇ ਅੱਸੀ ਹਜ਼ਾਰ ਸੰਗਤਾਂ ਦਾ ਸਾਹਮਣੇ ਇਕੱਠ ਹੈ। ਮਹਾਰਾਜ ਜੀ ਨੇ ਨੰਗੀ ਸ਼ਮਸ਼ੀਰ ਹੱਥ ਦੇ ਵਿੱਚ ਪਕੜੀ ਹੋਈ ਹੈ ਤੇ ਮਹਾਰਾਜ ਜੀ ਦੇ ਨੇਤਰ ਲਾਲ ਨੇ। ਵੀਰ ਰਸ ਦੇ ਵਿੱਚ ਮਹਾਰਾਜ ਜੀ ਸੰਗਤਾਂ ਦੇ ਸਾਹਮਣੇ ਖੜ ਕੇ ਕਹਿਣ ਲੱਗੇ ਕਿ ਮੈਨੂੰ ਸੀਸ ਚਾਹੀਦਾ ਹੈ। ਤੇ ਜਦੋਂ ਮਹਾਰਾਜ ਜੀ ਨੇ ਸੀਸ ਦੀ ਗੱਲ ਕੀਤੀ ਤੇ ਅੱਸੀ ਹਜ਼ਾਰ ਦਾ ਅੱਸੀ ਹਜ਼ਾਰ ਦਾ ਇਕੱਠ ਨਾ ਚੁੱਪ ਕਰਕੇ ਬਹਿ ਗਿਆ। ਕਹਿੰਦੇ ਇੱਥੇ ਸੋਚਦੇ ਸੀ ਪਤਾ ਨਹੀਂ ਕਿਆ ਕੁਝ ਖਾਣ ਨੂੰ ਮਿਲੂਗਾ, ਕੁਝ ਲੰਗਰ ਖਾਵਾਂਗੇ ਇੱਥੇ, ਪਤਾ ਨਹੀਂ ਮਹਾਰਾਜ ਜੀ ਨੇ ਕਿਹੜੀਆਂ ਚੀਜ਼ਾਂ ਇੱਥੇ ਦੇਣੀਆਂ ਸਾਨੂੰ। ਤੇ ਕਹਿੰਦੇ ਇੱਥੇ ਤਾਂ ਸੋਚਦੇ ਕੁਝ ਹੋਰ ਸੀ, ਬਣ ਗਿਆ ਕੁਝ ਹੋਰ, ਇੱਥੇ ਤਾਂ ਗੁਰੂ ਸੀਸ ਮੰਗਣਾ ਪਿਆ। ਮਹਾਰਾਜ ਜੀ ਨੇ ਇੱਕ ਵਾਰ ਕਿਹਾ, ਦੋ ਵਾਰ ਕਿਹਾ, ਜਦੋਂ ਤੀਜੀ ਵਾਰ ਮਹਾਰਾਜ ਜੀ ਨੇ ਕਿਹਾ ਨਾ, ਹੈ ਕੋਈ ਸਿੱਖ ਬੇਟਾ ਜੋ ਕਰੇ ਸੀਸ ਭੇਟਾ, ਤਾਂ ਲਾਹੌਰ ਦੇ ਰਹਿਣ ਵਾਲੇ ਭਾਈ ਦਇਆ ਰਾਮ ਜੀ ਹੱਥ ਜੋੜੇ ਹੋਏ ਨੇ, ਨੇਤਰ ਝੁਕੇ ਹੋਏ ਨੇ, ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਸਾਹਮਣੇ ਨਿਮਾਣਾ ਬਣ ਕੇ ਖੜਾ ਹੋ ਗਿਆ।
ਚਲ ਪਿਆ ਥੱਲੇ ਰੱਖਾਂ।
ਕਹਿੰਦੇ ਮਹਾਰਾਜ ਮੇਰਾ ਸੀਸ ਲੈ ਲਓ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਬਾਂਹ ਤੇ ਫੜਿਆ, ਕਹਿੰਦੇ ਕੀ ਨਾਮ ਹੈ ਤੇਰਾ?
ਇਹ ਕਿੰਨੇ ਕੁ ਦਾ ਪੈਂਦਾ ਲੀਡ ਇਹ?
ਮਹਾਰਾਜ ਜੀ ਕਹਿੰਦੇ ਦੱਸ ਆਪਣਾ
ਤੂੰ ਖਰੀਦਦਾ
ਪਤਾ ਨਹੀਂ, ਅਸੀਂ ਤਾਂ ਆਪ ਹੀ ਬਣਾਉਂਦੇ ਹੁੰਦੇ, ਤਾਰ ਲੈ ਕੇ ਆਉਂਦੇ ਹੁੰਦੇ ਆਪ।
ਨਾਮ। ਤਾਂ ਭਾਈ ਕਹਿਣ ਲੱਗੇ ਮੇਰਾ ਨਾਮ ਦਇਆ
ਹੈ?
ਅਸੀਂ ਤਾਂ ਆਪ ਹੀ ਬਣਾਉਂਦੇ ਜੀ ਇਹ ਤਾਰ।
ਰਾਮ।
ਅੱਛਾ,
ਕਹਿੰਦੇ ਕਿੱਥੋਂ ਆਇਆ? ਕਹਿੰਦਾ ਜੀ ਲਾਹੌਰ
ਤਾਰ ਲੈ ਆਉਂਦੇ ਫਿਰ।
ਸਾਨੂੰ ਕਿੰਨੇ ਕੁ ਦਊਂਗੇ?
ਪਾਕਿਸਤਾਨ ਤੋਂ। ਕਹਿੰਦੇ ਮਹਾਰਾਜ ਜੀ ਕਹਿੰਦੇ ਹੁਣ ਸੀਸ ਦੇਣ ਵਾਸਤੇ ਆ ਗਿਆ, ਦੁਸ਼ਮਣ ਦੇ ਨਾਲ ਯੁੱਧ ਕਰਨਾ ਪਊਗਾ ਮੈਦਾਨ ਦੇ ਵਿੱਚ।
ਪਤਾ ਨਹੀਂ ਜੀ ਹੁਣ ਮੈਂ ਵੀ ਨਾ ਮੈਨੂੰ ਵੀ ਨਾ ਪਤਾ, ਇਹ ਸਾਡੇ ਘਰ ਦੇ ਕਰਦੇ ਅੱਗੇ, ਡੈਡੀ ਹੋਣੀ ਕਰਦੇ ਅੱਗੇ ਬਣਾਉਂਦੇ ਆ।
ਸਾਨੂੰ ਚਾਹੀਦਾ ਸਾਨੂੰ ਇੱਕ।
ਹੁਣ ਮਹਾਰਾਜ ਜੀ
ਮੈਂ
ਪਤਾ ਨਹੀਂ ਹੁਣ।
ਕਹਿੰਦੇ ਤੁਹਾਨੂੰ ਦੁਸ਼ਮਣ ਦੇ ਨਾਲ ਯੁੱਧ ਕਰਨਾ ਪੈਣਾ, ਜ਼ਬਰ ਜ਼ੁਲਮ
ਰਿਕਾਰਡਿੰਗ ਕਰਦਾ ਨਾ, ਫਿਰ ਮੈਂ ਲਾਈਵ ਕਰਦਾ ਹੁੰਦਾ, ਮੈਨੂੰ ਲੋੜ ਪੈਂਦੀ ਹੈ
ਅੱਛਾ ਅੱਛਾ ਜੀ।
ਦਾ ਮੁਕਾਬਲਾ ਕਰਨਾ ਪੈਣਾ।
ਤਾਂ ਕਰਕੇ।
ਭਾਈ ਦਇਆ ਰਾਮ ਜੀ ਕਹਿਣ ਲੱਗੇ ਮਹਾਰਾਜ ਕੰਮ ਹਮਾਰਾ ਤੋਲੂ ਤੱਕੜੀ,
ਤਾਰ ਵਧੀਆ ਲੱਗਿਆ ਸਾਨੂੰ, ਮੈਂ ਕਈ ਥਾਂ ਦੇਖੇ, ਮਿਲੇ ਨਹੀਂ ਨਹੀਂ।
ਅੱਛਾ ਜੀ।
ਹੋਰ ਜਿੰਨੇ ਕੁ ਪੈਸੇ ਲੈਣਾ ਲੈ ਲਾ।
ਨੰਗੀ ਕਰਦ ਕਭੀ ਨਹੀਂ ਪਕੜੀ, ਚਿੜੀ ਉੜੇ ਡਰ ਸੇ ਮਰ ਜਾਊਂ, ਦੁਸ਼ਮਣ ਸੇ ਕੈਸੇ ਲੜ ਪਾਊਂ।
ਪਤਾ ਨਹੀਂ, ਮੈਂ ਨਹੀਂ ਕੁਛ ਕਹਿ ਸਕਦਾ ਜੀ ਹੁਣ। ਇਹ ਤਾਂ ਦਿੱਲੀ ਦਿੱਲੀ ਦੇ ਲੈ ਕੇ ਆਉਂਦੇ ਨੇ, ਦਿੱਲੀ ਵੱਲ ਤਾਰ।
ਕਲਗੀਧਰ ਪਾਤਸ਼ਾਹ ਮਹਾਰਾਜ ਹੱਸ ਕੇ ਕਹਿਣ ਲੱਗੇ
ਅੱਛਾ, ਤਾਂ ਹੀ ਇੱਧਰ ਤਾਂ ਮਿਲਦੇ ਨਹੀਂ।
ਹਾਂਜੀ।
ਫਿਕਰ ਨਾ ਕਰਦੇ ਆ ਰਾਮਾ, ਊਚ ਨੀਚ ਦਾ ਭਰਮ ਮਿਟਾ ਦਿਆਂਗੇ।
ਤੁਸੀਂ ਤਾਂ ਕਰ ਲਓਗੇ ਹੋਰ। ਇਹ ਲੈ ਇੱਕ ਦੇ ਦੇ।
ਜਿਹੜੀ ਤੇਗ ਦੇ ਕੋਲੋਂ ਥਰ ਥਰ ਕੰਬਦਾ, ਤੈਨੂੰ ਤੇਗ ਦੇ ਉੱਤੋਂ ਨਚਾ ਦਿਆਂਗੇ। ਨੱਚਦੇ ਆ ਨਾ ਪਾਰੀ ਪਿਆਰੀ ਖਾਲਸਾ ਜੀ, ਦੁਨੀਆ ਨੱਚਦੀ ਹੈ। ਕੋਈ ਕੇਸ ਉੱਪਰ ਨੂੰ ਖੜੇ ਕਰਕੇ ਨੱਚਦਾ, ਕੋਈ ਪੈਰਾਂ 'ਚ ਘੁੰਗਰੂ ਪਾ ਕੇ ਨੱਚਦਾ, ਕੋਈ ਪਿੱਛੇ ਨੂੰ ਕੇਸ ਸਿੱਟ ਕੇ ਨੱਚਦਾ। ਪਿਆਰੇ ਖਾਲਸਾ ਜੀ, ਉਹ ਨੱਚਣਾ ਬੜਾ ਸੌਖਾ ਏ, ਗਿੱਧਾ ਭੰਗੜਾ ਪਾਉਣਾ ਬੜਾ ਸੌਖਾ ਏ, ਪਰ ਖਾਲਸਾ ਖੰਡੇ ਦੀਆਂ ਧਾਰਾਂ ਤੇ ਨੱਚਦਾ। ਮਹਾਰਾਜ ਜੀ ਕਹਿੰਦੇ, ਫਿਕਰ ਨਾ ਕਰਦੇ ਆ ਰਾਮਾ, ਊਚ ਨੀਚ ਦਾ ਭਰਮ ਮਿਟਾ ਦਿਆਂਗੇ। ਜਿਹੜੀ ਤੇਗ ਦੇ ਕੋਲੋਂ ਥਰ ਥਰ ਕੰਬਦਾ, ਤੈਨੂੰ ਤੇਗ ਦੇ ਉੱਤੋਂ ਨਚਾ ਦਿਆਂਗੇ। ਮਹਾਰਾਜ ਜੀ ਲੈ ਗਏ ਨੇ ਤੰਬੂ ਦੇ ਵਿੱਚ, ਸੀਸ ਕੱਟਣ ਦੀ ਆਵਾਜ਼ ਆਈ ਹੈ ਤੇ ਮਹਾਰਾਜ ਲਹੂ ਨਾਲ ਲਿਬੜੀ ਹੋਈ ਸ਼ਮਸ਼ੀਰ ਲੈ ਕੇ ਫੇਰ ਆ ਗਏ। ਕਹਿੰਦੇ, ਇੱਕ ਚੀਜ਼ ਹੋਰ ਚਾਹੀਦਾ ਹੈ। ਤੇ ਵਾਰੀ ਵਾਰੀ ਮਹਾਰਾਜ ਜੀ ਨੇ ਪੰਜ ਸੀਸ ਧੜ ਦੇ ਨਾਲੋਂ ਅਲੱਗ ਕਰ ਦਿੱਤੇ। ਹੁਣ ਪਿਆਰੇ ਖਾਲਸਾ ਜੀ, ਹੁਣ ਕਈ ਕਹਿੰਦੇ ਆ ਨਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉੱਥੇ ਬੱਕਰੇ ਵੱਢੇ ਤੇ ਬੱਕਰੇ। ਪਿਆਰੇ ਖਾਲਸਾ ਜੀ, ਕਿਉਂਕਿ ਜਿਹੜੇ ਨਿੰਦਕ ਹੁੰਦੇ ਹਨ, ਜਿਨੀ ਬੁਰਾਈ ਕਰਨੀ ਹੈ, ਉਹਨਾਂ ਨੇ ਤਾਂ ਗੁਰੂ ਦੀ ਵੀ ਬੁਰਾਈ ਕਰਨੀ ਹੈ। ਪਿਆਰੀ ਖਾਲਸਾ ਜੀ, ਜੇ ਬੱਕਰੇ ਵੱਢੇ ਵੀ ਹੁੰਦੇ ਨਾ, ਤਾਂ ਫਿਰ ਅੱਸੀ ਹਜ਼ਾਰ ਦਾ ਅੱਸੀ ਹਜ਼ਾਰ ਦਾ ਪਿਆਰਾ ਸਾਜੀ ਜਾਣਾ। ਤਾਂ ਕਹਿੰਦੇ ਬੱਕਰੇ ਵੱਢ ਹੁੰਦੇ, ਚੱਲ ਜਾਓ, ਖੜੇ ਹੋ ਜਾਓ। ਉਹ ਕਿੱਦਾਂ ਦਾ ਸਮਾਂ ਹੋਣਾ, ਅੱਸੀ ਹਜ਼ਾਰ ਦੇ ਇਕੱਠ ਵਿੱਚ ਉਹ ਪੰਜ ਸੂਰਵੀਰ ਨਿੱਤਰ ਕੇ ਮੈਦਾਨ ਦੇ ਵਿੱਚ ਆਏ ਤੇ ਮਹਾਰਾਜ ਜੀ ਨੇ ਜਿਹੜਾ ਪੰਜ ਬਾਣੀਆਂ ਪੜ੍ਹ ਕੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਸੀ ਨਾ। ਹੁਣ ਅੱਜ ਕੱਲ੍ਹ ਦਾ ਸਮਾਂ ਚੱਲ ਰਿਹਾ, ਕਹਿੰਦੇ ਦਸਮ ਗ੍ਰੰਥ ਦੀ ਬਾਣੀ ਉਹ ਨਹੀਂ ਹੈਗੀ। ਕਹਿੰਦੇ ਆ ਨਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰਤਾ ਗੱਦੀ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦਿੱਤੀ, ਦਸਮ ਗ੍ਰੰਥ ਦੀ ਬਾਣੀ ਨਹੀਂ ਹੈਗੀ, ਉਹਨੂੰ ਮਹਾਰਾਜ ਜੀ ਨੇ ਮਾਨਤਾ ਨਹੀਂ ਦਿੱਤੀ ਹੈ। ਪਿਆਰੇ ਖਾਲਸਾ ਜੀ, ਜਦੋਂ ਮਹਾਰਾਜ ਜੀ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਦੂਸਰੀ ਬਾਣੀ ਜਿਹੜੀ ਜਾਪ ਸਾਹਿਬ ਹੈ, ਦਸਮ ਗ੍ਰੰਥ ਜਾਪ ਸਾਹਿਬ ਤੋਂ ਸ਼ੁਰੂ ਹੁੰਦਾ। ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਪਜੀ ਸਾਹਿਬ ਤੋਂ ਸ਼ੁਰੂ ਹੁੰਦਾ ਹੈ ਨਾ, ਦਸਮ ਗ੍ਰੰਥ ਜਾਪ ਸਾਹਿਬ ਤੋਂ ਸ਼ੁਰੂ ਹੁੰਦਾ ਹੈ। ਤਵੈ ਪ੍ਰਸਾਦ ਸਵਈਆਂ ਦੀ ਬਾਣੀ, ਚੌਪਈ ਸਾਹਿਬ ਦੀ ਬਾਣੀ, ਕਿੱਥੋਂ ਦੀ ਬਾਣੀ ਹੈ ਇਹ? ਇਹ ਦਸਮ ਗ੍ਰੰਥ ਦੀਆਂ ਬਾਣੀਆਂ ਹਨ। ਤੇ ਪਿਆਰੇ ਖਾਲਸਾ ਜੀ, ਇਹ ਪੰਜ ਸਾਲ ਪੰਜ ਚਾਰ ਸਾਲ ਤੇ ਹੁਣ ਵਿਰੋਧ ਹੋਣ ਲੱਗਿਆ ਦਸਮ ਗ੍ਰੰਥ ਦਾ। ਪਹਿਲਾਂ ਨਹੀਂ ਕੋਈ ਵੀ ਕੋਸਦਾ ਸੀ, ਕਿਉਂਕਿ ਜਿਹੜਾ ਬਾਣੀ ਦੇ ਖਿਲਾਫ ਬੋਲਦਾ ਸੀ ਨਾ, ਨਾਲੋਂ ਨਾਲ ਹੀ ਉਹਨੂੰ ਸੁੱਟਿਆ ਜਾਂਦਾ ਸੀ। ਕਿਉਂਕਿ ਜਿਹੜਾ ਸਿੱਖ ਹੈ, ਉਹ ਗੁਰੂ ਦੀ ਨਿੰਦਾ ਕਦੇ ਵੀ ਪਰਵਾਹ ਨਹੀਂ ਕਰਦਾ। ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟਾ ਸੰਗ ਕੀਜੈ ਕਿਰਪਾਨ। ਜਿਹੜਾ ਗੁਰੂ ਦੀ ਨਿੰਦਿਆ ਕਰਦਾ ਹੈ ਨਾ, ਮਹਾਰਾਜ ਜੀ ਕਹਿੰਦੇ ਉਹਦਾ ਸਿਰ ਵੱਢ ਦੋ, ਕਿਉਂਕਿ ਗੁਰੂ ਦੀ ਨਿੰਦਿਆ ਕੰਨਾਂ ਦੇ ਨਾਲ ਸੁਣਨੀ ਵੀ ਮਾੜੀ ਹੈ। ਤੇ ਮਹਾਰਾਜ ਜੀ ਨੇ ਜਿਹੜੇ ਪੰਜ ਸੀਸ ਵੱਢੇ ਹੋਏ ਤੇ ਨਾ, ਮਹਾਰਾਜ ਜੀ ਨੇ ਜਿਹੜਾ ਅੰਮ੍ਰਿਤ ਤਿਆਰ ਕੀਤਾ ਸੀ, ਮਹਾਰਾਜ ਜੀ ਨੇ ਜਦੋਂ ਉਹਨਾਂ ਦੇ ਮੁੱਖ ਤੇ ਪਾਇਆ, ਧੜ ਤੇ ਜਦੋਂ ਛਿੱਟੇ ਮਾਰੇ ਨਾ ਅੰਮ੍ਰਿਤ ਦੇ, ਉਹ ਧੜ ਵੱਢੇ ਖੜੇ ਹੋ ਗਏ। ਮਹਾਰਾਜ ਜੀ ਨੂੰ ਗੱਜ ਕੇ ਫਤਿਹ ਬੁਲਾਈ, ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਖਾਲਸਾ ਜੀ, ਗੁਰੂ ਕੋਲ ਕਿਹੜੀ ਤਾਕਤ ਨਹੀਂ ਹੈ? ਮਹਾਰਾਜ ਜੀ ਕਹਿੰਦੇ, ਜੇ ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਜੇ ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਮਿਰਤਕ ਕੋ ਪਾਇਓ ਤਨ ਸਾਸਾ ਬਿਸ਼ਰ ਆਣ ਮਿਲਾਇਆ।
ਕਿੰਨੇ ਕੁ ਸਬੂਤ ਚਾਹੀਦੇ ਪਿਆਰੇ ਖਾਲਸਾ ਜੀ? ਗੁਰੂ ਮਹਾਰਾਜ ਜੀ ਕੋਲ ਸਭ ਕੁਝ ਹੈ, ਗੁਰੂ ਸਭ ਕੁਝ ਕਰ ਸਕਦਾ ਹੈ। ਤੇ ਜਿਸ ਅੰਮ੍ਰਿਤ ਦੀ ਕਿਰਪਾ ਦੇ ਨਾਲ ਮਹਾਰਾਜ ਜੀ ਨੇ ਪੰਜ ਸਿੰਘਾਂ ਨੂੰ ਪੰਜ ਪ੍ਰਵਾਨ, ਪੰਜ ਪ੍ਰਵਾਨ, ਪੰਜ ਪ੍ਰਧਾਨ, ਮਹਾਰਾਜ ਜੀ ਕਹਿੰਦੇ ਇਹ ਮੇਰੇ ਹੁਣ ਪ੍ਰਧਾਨ ਹਨ, ਇਹਨਾਂ ਪੰਜਾਂ ਦੀ ਪ੍ਰਧਾਨਗੀ ਚੱਲੂਗੀ ਪੰਥ ਦੇ ਵਿੱਚ। ਜਿਸ ਅੰਮ੍ਰਿਤ ਦੀ ਸ਼ਕਤੀ ਨਾਲ ਮਹਾਰਾਜ ਜੀ ਨੇ ਚਿੜੀਆਂ ਨੂੰ ਬਾਜ ਦੇ ਨਾਲ ਲੜਾਇਆ, ਸਵਾ ਸਵਾ ਲੱਖ ਦੇ ਨਾਲ ਇੱਕ ਇੱਕ ਸਿੰਘ ਨੂੰ ਲੜਾਇਆ, ਜਿਸ ਅੰਮ੍ਰਿਤ ਦੀ ਸ਼ਕਤੀ ਨਾਲ ਮਹਾਰਾਜ ਜੀ ਕਹਿੰਦੇ ਚਿੜੀਆਂ ਬਾਜਾਂ ਦੇ ਭਾਰੂ ਪੈ ਗਈਆਂ, ਉਸ ਅੰਮ੍ਰਿਤ ਦੀ ਵਡਿਆਈ ਆਪ ਜੀ ਦੇ ਸਾਹਮਣੇ ਇੱਕ ਕਵਿਤਾ ਦੇ ਨਾਲ ਇਉਂ ਪੇਸ਼ ਹੈ। ਅੰਮ੍ਰਿਤ ਦਾ ਘੁੱਟ ਪੀ ਕੇ ਚਿੜੀਆਂ ਬਾਜਾਂ ਦੇ ਨਾਲ ਰਣ ਵਿੱਚ ਭਿੜੀਆਂ। ਅੰਮ੍ਰਿਤ ਦਾ ਘੁੱਟ ਪੀ ਕੇ ਚਿੜੀਆਂ ਬਾਜਾਂ ਦੇ ਨਾਲ ਰਣ ਵਿੱਚ ਭਿੜੀਆਂ, ਉਹ ਚਿੜੀਆਂ ਬਾਜ ਹਰਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ।
ਪ੍ਰਸ਼ਾਦ ਪੈ ਗਿਆ ਵਿੱਚ, ਪ੍ਰਸ਼ਾਦ ਭੋਗ ਲਾ ਗਿਆ ਉਹ, ਹੈ ਜੀ ਭੋਗ ਲਾ ਗਿਆ ਉਹ।
ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ
ਲਾ ਗਿਆ ਉਹ।
ਲਾਉਣਾ ਲਾ ਦੋ, ਪੰਜਾਂ ਪਿਆਰਿਆਂ ਦਾ ਕੱਢ ਕੇ ਨਾ
ਬਣਾਏ ਨੇ।
ਹਾਂ,
ਵਿੱਚ ਲਾਓ,
ਅੰਮ੍ਰਿਤ ਪੀਵੋ ਸਦਾ ਚਿਰ
ਉਹਨੇ ਬਾਟੇ ਵੀ ਕੱਢਦੇ ਸੀ।
ਪੰਜਾਂ ਪਿਆਰਿਆਂ ਦਾ ਕੱਢ ਕੇ ਠੀਕ ਹੈ।
ਜੀਵੋ, ਡਰ ਡਰ ਕੇ ਕਿਉਂ ਮਰਦੇ ਓ?
ਦੇਖ ਲਓ ਵਿੱਚ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਡਰ ਡਰ ਕੇ ਕਿਉਂ ਮਰਦੇ ਓ? ਮੋਹ ਮਾਇਆ ਦੇ ਜਾਲ 'ਚ ਫਸ ਕੇ ਕੂੜਾ ਸੌਦਾ ਕਰਦੇ ਓ। ਬਖਸ਼ੀਆਂ ਨੇ ਸਰਦਾਰੀਆਂ ਸਤਿਗੁਰ ਪੰਜ ਕਕਾਰ ਸਜਾਏ ਨੇ।
ਤੁਸੀਂ ਦੋ ਜਣੇ ਬੈਠੇ ਪਾ ਕੇ ਨਾ ਰਲਾ ਕੇ ਵਰਤਾ ਦਿਓ।
ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ
ਤੁਸੀਂ ਇੱਥੇ ਬੈਠੇ ਨੂੰ ਤੁਹਾਡੇ ਤੇ ਰਿਕਾਰਡਿੰਗ ਲੱਗਿਆ ਹੋਇਆ।
ਗਿੱਦੜੋਂ ਸ਼ੇਰ ਬਣਾਏ ਨੇ।
ਅੱਛਾ, ਰਿਕਾਰਡ ਹੋ ਰਿਹਾ।
ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ। ਉਹ ਮੈਂ ਨਾ ਮਰਬੋ ਮਰਬੋ ਸੰਸਾਰਾ, ਓ ਮੈਂ ਨਾ ਮਰਬੋ ਮਰਬੋ ਸੰਸਾਰਾ, ਅੰਮ੍ਰਿਤ ਪੀ ਕੇ ਜਾਣ ਲਿਆ। ਮੈਂ ਨਾ ਮਰਬੋ ਮਰਬੋ ਸੰਸਾਰਾ, ਅੰਮ੍ਰਿਤ ਪੀ ਕੇ ਜਾਣ ਲਿਆ।
ਛੋਟੇ ਇਹਨੂੰ ਬੁਲਾਈ ਮਾੜਾ ਜਿਹਾ ਇਹਨੂੰ।
ਗੁਰਸਿੱਖਾਂ ਨੇ ਪਰਮ ਜੋਤ ਨੂੰ ਆਪਣੇ ਵਿੱਚੋਂ ਪਛਾਣ ਲਿਆ।
ਮੇਰੇ ਨਾਲ ਉੱਥੇ ਐਨਕ ਪਈ, ਉਹ ਉਹ ਲਿਆਈ ਪਹਿਲਾਂ।
ਲੱਖਾਂ ਵੈਰੀ ਕੱਲੇ ਸਿੰਘ ਨੇ ਰਣ ਵਿੱਚ ਮਾਰ ਮੁਕਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ। ਐਸੀ ਸ਼ਕਤੀ ਅੰਮ੍ਰਿਤ ਦੇ ਵਿੱਚ ਗਿੱਦੜੋਂ ਸ਼ੇਰ ਬਣਾਏ ਨੇ।
ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਪਿਆਰੇ ਖਾਲਸਾ ਜੀ, ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਚਾਰ ਪੁੱਤਰ ਆਪਣੇ ਮਾਤਾ ਪਿਤਾ ਜਾਨ ਤੋਂ ਪਿਆਰੇ ਸਿੰਘ ਇਸ ਖਾਲਸਾ ਪੰਥ ਦੀ ਖਾਤਰ ਵਾਰ ਦਿੱਤੇ। ਪਿਆਰੇ ਖਾਲਸਾ ਜੀ, ਮਹਾਰਾਜ ਜੀ ਨੂੰ ਪੁੱਛਿਆ ਸੀ ਭਾਈ ਮਨੀ ਸਿੰਘ ਨੇ, ਮਹਾਰਾਜ ਜੀ ਕਹਿੰਦੇ ਭਾਈ ਮਨੀ ਸਿੰਘ ਜੀ ਨੂੰ, ਭਾਈ ਮਨੀ ਸਿੰਘ ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਕਹਿੰਦੇ ਮਹਾਰਾਜ ਜੀ ਤੁਹਾਨੂੰ ਸਭ ਨਾਲੋਂ ਤੇ ਪਿਆਰੀ ਚੀਜ਼ ਕਿਹੜੀ ਲੱਗਦੀ? ਕਲਗੀਧਰ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਜਜਨ ਭਜਨ ਮਮ ਖਾਲਸਾ, ਖਾਲਸਾ ਪੂਜਵੇ ਜੋਗ, ਦਾਸ ਗੋਬਿੰਦ ਸਿੰਘ ਫਤਿਹ ਖਾਲਸਾ, ਦਰਸ ਪਰਸ ਮਿਟੇ ਸੋਗ। ਮਹਾਰਾਜ ਜੀ ਕਹਿੰਦੇ ਮੈਨੂੰ ਸਭ ਨਾਲੋਂ ਤੇ ਜਿਹੜਾ ਪਿਆਰਾ ਲੱਗਦਾ ਹੈ ਨਾ, ਮਹਾਰਾਜ ਜੀ ਕਹਿੰਦੇ ਮੇਰਾ ਖਾਲਸਾ ਹੈ।
ਇਧਰੋਂ ਗੱਲ।
ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਮਹਾਰਾਜ ਜੀ ਕਹਿੰਦੇ ਜਿਹੜੇ ਮੇਰੇ ਸਾਹ ਔਰ ਮੇਰਾ ਸਰੀਰ ਹੈ ਨਾ, ਮਹਾਰਾਜ ਜੀ ਕਹਿੰਦੇ ਉਹ ਮੇਰਾ ਖਾਲਸਾ ਹੈ। ਮਹਾਰਾਜ ਜੀ ਕਹਿੰਦੇ ਮੇਰਾ ਰੂਪ ਗ੍ਰੰਥ ਦੀ ਜਾਨ, ਇਸਮੇ ਭੇਦ ਨਾ ਰੰਚ ਕਮਾਨ। ਕਹਿੰਦੇ ਜੇ ਮੇਰੇ ਸਰੀਰ ਦੇ ਦਰਸ਼ਨ ਕਰਨੇ ਆ ਨਾ, ਤਾਂ ਜਿਹੜੇ ਪੰਜ ਪਿਆਰੇ ਆ ਉਹਨਾਂ ਦੇ ਦਰਸ਼ਨ ਕਰ ਲਿਓ, ਤੁਹਾਨੂੰ ਮੇਰੇ ਸਰੀਰ ਦੇ ਦਰਸ਼ਨ ਹੋ ਜਾਣੇ। ਜੇ ਤੁਸੀਂ ਮੇਰੀ ਆਤਮਾ ਦੇਖਣੀ ਹੈ ਨਾ, ਮਹਾਰਾਜ ਜੀ ਕਹਿੰਦੇ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰ ਲਿਓ, ਤੁਹਾਨੂੰ ਮੇਰੀ ਆਤਮਾ ਦੇ ਦਰਸ਼ਨ ਹੋ ਜਾਣੇ। ਪਿਆਰੇ ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਭ ਕੁਛ ਸਰਬੰਸ ਵਾਰ ਕੇ ਤੇ ਮਹਾਰਾਜ ਜੀ ਜਾ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਓਟ ਤੁਧ ਬਿਨ ਓੜ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ।
ਉਧਰ ਹੋ।
ਮਹਾਰਾਜ ਜੀ ਕਹਿੰਦੇ ਉੱਥੇ ਜਾ ਕੇ ਵੀ ਪ੍ਰਮਾਤਮਾ ਦਾ ਸ਼ੁਕਰ ਕੀਤਾ। ਪਿਆਰੇ ਖਾਲਸਾ ਜੀ, ਸਾਨੂੰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਜਿਹੜਾ ਪਰਉਪਕਾਰ ਹੈ ਨਾ, ਉਹ ਭੁੱਲਣਾ ਨਹੀਂ ਚਾਹੀਦਾ ਹੈ। ਉਸ ਮਰਦ ਅਗੰਮੜੇ ਦੀ ਯਾਦ ਦੇ ਵਿੱਚ ਇੱਕ ਕਵਿਤਾ ਆਪ ਜੀਆਂ ਦੇ ਸਾਹਮਣੇ ਇਉਂ ਪੇਸ਼ ਹੈ। ਮਾਤਾ ਗੁਜਰ ਕੌਰ ਪਿਤਾ ਸਤਿਗੁਰੂ ਤੇਗ ਬਹਾਦਰ ਜੀ, ਕਰੀ ਬਿਨੇ ਜਿਨ੍ਹਾਂ ਦੀ ਮੰਨੀ ਪ੍ਰਭ ਨੇ ਸਾਦਰ ਜੀ। ਕਰੀ ਬਿਨੇ ਜਿਨ੍ਹਾਂ ਦੀ ਮੰਨੀ ਪ੍ਰਭ ਨੇ ਸਾਦਰ ਜੀ। ਓ ਬਖਸ਼ਿਆ ਬਲੀ ਸਪੂਤ ਧੰਨ ਨਾਲ ਦੇਖ ਤਕਦੀਰਾਂ ਨੂੰ, ਆਇਆ ਮਰਦ ਅਗੰਮੜਾ ਤੋੜਨ ਜ਼ੁਲਮ ਜੰਜੀਰਾਂ ਨੂੰ। ਆਇਆ ਮਰਦ ਅਗੰਮੜਾ ਤੋੜਨ ਜ਼ੁਲਮ ਜੰਜੀਰਾਂ ਨੂੰ। ਨੌ ਸਾਲ ਦੀ ਉਮਰ ਨਿਆਣੀ ਬਾਪੂ ਦਿੱਲੀ ਤੋਰ ਦਿੱਤਾ। ਨੌ ਸਾਲ ਦੀ ਉਮਰ ਨਿਆਣੀ ਬਾਪੂ ਦਿੱਲੀ ਤੋਰ ਦਿੱਤਾ।
ਨੌਵੇਂ ਗੁਰਾਂ ਨੇ ਸਿਰ ਦਿੱਲੀ ਦੇ ਠੀਕਰ ਫੋੜ ਦਿੱਤਾ। ਨੌਵੇਂ ਗੁਰਾਂ ਨੇ ਸਿਰ ਦਿੱਲੀ ਦੇ ਠੀਕਰ ਫੋੜ ਦਿੱਤਾ। ਦਸਤ ਮੁਬਾਰਕ ਅੰਦਰ ਪਕੜੀ ਤੇਗ ਅਖੀਰਾਂ ਨੂੰ, ਆਇਆ ਮਰਦ ਅਗੰਮੜਾ ਤੋੜਨ ਜ਼ੁਲਮ ਜੰਜੀਰਾਂ ਨੂੰ। ਆਇਆ ਮਰਦ ਅਗੰਮੜਾ ਤੋੜਨ ਜ਼ੁਲਮ ਜੰਜੀਰਾਂ ਨੂੰ। ਦੁਸ਼ਟ ਵਿਦਾਰਨ ਮਮ ਪ੍ਰਤਪਾਰਣ ਹੈ ਜਗ ਆਇਆ ਹੈ। ਦੁਸ਼ਟ ਵਿਦਾਰਨ ਮਮ ਪ੍ਰਤਪਾਰਣ ਹੈ ਜਗ ਆਇਆ ਹੈ। ਆਪੇ ਗੁਰ ਆਪੇ ਗੁਰ ਚੇਲਾ ਹੈ ਖਵਾਇਆ ਹੈ। ਆਪੇ ਗੁਰ ਆਪੇ ਗੁਰ ਚੇਲਾ ਹੈ ਖਵਾਇਆ ਹੈ। ਉਹ ਦੇਖ ਜ਼ੁਲਮ ਨੂੰ ਉਸਨੇ ਚੁੱਕਿਆ ਹੈ ਸ਼ਮਸ਼ੀਰਾਂ ਨੂੰ, ਆਇਆ ਮਰਦ ਅਗੰਮੜਾ ਤੋੜਨ ਜ਼ੁਲਮ ਜੰਜੀਰਾਂ ਨੂੰ। ਆਇਆ ਮਰਦ ਅਗੰਮੜਾ ਤੋੜਨ ਜ਼ੁਲਮ ਜੰਜੀਰਾਂ ਨੂੰ। ਪਿਆਰੇ ਖਾਲਸਾ ਜੀ, ਇੱਕ ਕਵਿਤਾ ਬੋਲ ਕੇ ਆਪ ਜੀਆਂ ਤੋਂ, ਗੁਰੂ ਮਹਾਰਾਜ ਜੀਆਂ ਤੋਂ ਖਿਮਾ ਮੰਗ ਲੈਣੀ ਹੈ। ਪਿਆਰੇ ਸਾਧ ਸੰਗਤ ਜੀ, ਜਦੋਂ ਬਾਬਾ ਦੀਪ ਸਿੰਘ ਜੀ ਮਹਾਰਾਜ ਅੰਮ੍ਰਿਤ ਦੀ ਵਡਿਆਈ ਉਹ ਕਰਨੀ, ਪਿਆਰੇ ਸਾਧ ਸੰਗਤ ਜੀ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ ਸੱਚਾ ਮਨ ਵਸਾਇਆ। ਪਿਆਰੇ ਖਾਲਸਾ ਜੀ, ਇਹ ਰਿਸ਼ੀ ਮੁਨੀ ਦੇਵੀ ਦੇਵਤੇ ਵੀ ਨਾ ਅੰਮ੍ਰਿਤ ਨੂੰ ਲੱਭਦੇ ਫਿਰਦੇ, ਇਹਨੇ ਅੰਮ੍ਰਿਤ ਦਾ ਸਵਾਦ ਨਹੀਂ ਚੱਖਿਆ ਵੀ ਅੰਮ੍ਰਿਤ ਕਿੱਦਾਂ ਦਾ ਹੁੰਦਾ। ਉਸ ਅੰਮ੍ਰਿਤ ਨੂੰ ਪ੍ਰਾਪਤ ਕਰਨ ਲਈ ਇਹ ਵੀ ਤਰਸਦੇ ਫਿਰਦੇ ਹਨ। ਤੇ ਜਦੋਂ ਬਾਬਾ ਦੀਪ ਸਿੰਘ ਜੀ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਬੈਠੇ ਹਨ, ਉਧਰ ਦਰਬਾਰ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਦਰਬਾਰ ਸਾਹਿਬ ਦਾ ਜਿਹੜਾ ਸਰੋਵਰ ਹੈ ਉਸ ਨੂੰ ਪੂਰ ਦਿੱਤਾ ਹੈ, ਤੇ ਜਿਹੜਾ ਅਹਿਮਦ ਸ਼ਾਹ ਅਬਦਾਲੀ ਹੈ ਉਸਨੇ ਦਰਬਾਰ ਸਾਹਿਬ ਦੇ ਵਿੱਚ ਕਥਾ ਕੀਰਤਨ ਬੰਦ ਕਰ ਦਿੱਤਾ ਹੈ। ਬਾਬਾ ਦੀਪ ਸਿੰਘ ਜੀ ਨੂੰ ਪਤਾ ਲੱਗ ਗਿਆ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਤੇ ਗੁਰੂ ਘਰ ਦੀ ਬੇਅਦਬੀ ਹੋ ਰਹੀ ਹੈ। ਤੇ ਬਾਬਾ ਦੀਪ ਸਿੰਘ ਜੀ ਦੀ ਉਮਰ ਹੈ ਪਝੱਤਰ ਸਾਲ, ਬੁਢਾਪਾ ਹੈ।
ਮਹਿੰਦਰ, ਮਹਿੰਦਰ, ਜਪਜੀ ਸਾਹਿਬ ਦੀ ਸੇਵਾ ਕਰ ਦਈਏ, ਜਪਜੀ ਸਾਹਿਬ ਦੀ ਸੇਵਾ ਕਰ
ਗੁਰਮੁਖ ਬੁੱਢੇ ਕਦੇ ਨਾਹੀ ਜਿਨ ਅੰਤਰ ਸੁਰਤ ਗਿਆਨ। ਗੁਰਮੁਖ ਕਦੇ ਬੁੱਢੇ ਨਹੀਂ ਹੁੰਦੇ, ਚਾਹੇ ਉਹਨਾਂ ਦੀ ਉਮਰ ਜਿੰਨੀ ਮਰਜ਼ੀ ਹੋ ਜਾਵੇ। ਬਾਬਾ ਦੀਪ ਸਿੰਘ ਜੀ ਨੇ ਅਠਾਰਾਂ ਸੇਰ ਦਾ ਖੰਡਾ ਫੜਿਆ ਤੇ ਅਠਾਰਾਂ ਸੇਰ ਦਾ ਖੰਡਾ ਲੈ ਕੇ ਮਾਝੇ ਵਿੱਚੋਂ ਪੰਜ ਹਜ਼ਾਰ ਜਰਨੈਲ ਇਕੱਠਾ ਹੋ ਗਿਆ।
ਖੋਲੋ, ਖੋਲੋ, ਸਭ ਖੋਲੋ, ਕਿਸੇ ਦੀ ਲੋੜ ਨਹੀਂ।
ਤੇ ਜਦੋਂ ਤਰਨਤਾਰਨ ਸਾਹਿਬ ਦੇ ਇਲਾਕੇ 'ਚ ਪਹੁੰਚੇ ਨਾ, ਤਾਂ ਬਾਬਾ ਦੀਪ ਸਿੰਘ ਜੀ ਨੇ ਲਾਈਨ ਮਾਰ ਦਿੱਤੀ। ਕਹਿੰਦੇ ਜਿਨ੍ਹਾਂ ਨੂੰ ਆਪਣੀ ਜਾਨ ਪਿਆਰੀ ਹੈ, ਜਿਹਨੀ ਜ਼ਿੰਦਗੀ ਦੇ ਸੁੱਖ ਆਨੰਦ ਮਾਣਨੇ ਹਨ, ਉਹ ਲਾਈਨ ਨਾ ਟੱਪਿਓ। ਤੇ ਜਿਹਨੇ ਗੁਰੂ ਘਰ ਆਜ਼ਾਦ ਕਰਾਉਣਾ ਹੈ, ਗੁਰੂ ਦੀਆਂ ਖੁਸ਼ੀਆਂ ਲੈਣੀਆਂ ਹਨ, ਉਹ ਲਾਈਨ ਟੱਪ ਜਾਵੋ। ਤੇ ਪੰਜ ਦਾ ਪੰਜ ਹਜ਼ਾਰ ਜਰਨੈਲ ਲਾਈਨ ਟੱਪ ਕੇ ਪਾਸੇ ਹੋ ਗਿਆ ਤੇ ਗੁਰੂ ਦਾ ਆਜ਼ਾਦ ਕਰਾਉਣ ਲਈ ਤਿਆਰ ਬਰ ਤਿਆਰ ਨਾਲ ਸਿੰਘ ਤੁਰ ਪਏ।
ਪਿਆਰੇ ਖਾਲਸਾ ਜੀ, ਜਿਹਨੇ ਗੁਰੂ ਦੀ ਵਡਿਆਈ ਸੁਣਨੀ ਹੈ ਉਸਨੇ ਸੁਣਨੀ ਹੈ।
ਫਤਿਹ ਕਰ ਦਈਏ।
ਕਿਸੇ ਨੂੰ ਧੱਕੇ ਦੇ ਨਾਲ ਗੁਰੂ ਮਹਾਰਾਜ ਜੀ ਦੀ ਹਜ਼ੂਰੀ 'ਚ ਨਹੀਂ ਬਿਠਾਇਆ ਜਾ ਸਕਦਾ ਪਿਆਰੀ ਸਾਧ ਸੰਗਤ ਜੀ, ਕਿਉਂਕਿ ਕਿਸੇ ਨੇ ਕੋਈ ਕੰਮ ਕਰਨੇ ਹਨ ਤਾਂ ਜਿਸ ਨਾਲ ਕੋਈ ਭਾਈ ਜਾਣਾ ਹੈ ਉਹ ਜਾ ਵੀ ਸਕਦਾ ਹੈ, ਕਿਉਂਕਿ ਗੁਰੂ ਦੇ ਕੋਲ ਗੁਰੂ ਦੇ ਪ੍ਰੇਮ ਵਾਲੇ ਹੀ ਬੈਠਣਗੇ।
ਫਤਿਹ ਕਰ ਦਈਏ।
ਪਿਆਰੇ ਖਾਲਸਾ ਜੀ, ਤੇ ਜਦੋਂ ਬਾਬਾ ਦੀਪ ਸਿੰਘ ਜੀ ਰਣ ਦੇ ਮੈਦਾਨ 'ਚ ਪਹੁੰਚੇ ਨਾ, ਸੱਤ ਫੁੱਟ ਦਾ ਪਠਾਨ ਸ਼ਾਹ ਜਮਾਲ ਖਾਂ ਬਾਬਾ ਦੀਪ ਸਿੰਘ ਜੀ ਦੇ ਕੋਲ ਆ ਗਿਆ। ਕਹਿੰਦੇ ਬਾਬਾ ਜੀ ਤੁਹਾਡੀ ਬਜ਼ੁਰਗ ਅਵਸਥਾ ਹੈ, ਤੁਹਾਡਾ ਲੜਨ ਦਾ ਸਮਾਂ ਨਹੀਂ ਹੈ, ਤੁਸੀਂ ਘਰ ਜਾ ਕੇ ਆਰਾਮ ਕਰੋ, ਬਜ਼ੁਰਗ ਅਵਸਥਾ ਹੈ। ਉਸ ਨੂੰ ਆਪਣੀ ਜਵਾਨੀ ਤੇ ਮਾਣ ਸੀ, ਪੈਂਤੀ ਸਾਲ ਦੀ ਉਮਰ ਸ਼ਾਹ ਜਮਾਲ ਪਠਾਨ ਪਠਾਨ ਦੀ, ਸੱਤ ਫੁੱਟ ਲੰਬਾ ਉਸ ਦਾ ਕੱਦ। ਬਾਬਾ ਦੀਪ ਸਿੰਘ ਜੀ ਕਹਿਣਗੇ ਇਸ ਦਾ ਜਿਹੜਾ ਫੈਸਲਾ ਹੈ ਮੈਦਾਨ ਦੇ ਵਿੱਚ ਹੋਵੇਗਾ। ਦੋ ਘੰਟੇ ਲੜਾਈ ਚੱਲੀ, ਲੋਹੇ ਤੇ ਲੋਹਾ ਖੜ ਕੇ ਆਹਮਣੋ ਸਾਹਮਣੇ ਤੇ ਮਹਾਰਾਜ ਜੀ ਦਾ ਐਸਾ ਭਾਣਾ ਵਰਤਿਆ, ਸ਼ਾਹ ਜਮਾਲ ਖਾਨ ਦਾ ਜਿਹੜਾ ਵਾਰ ਤਾਂ ਬਾਬਾ ਦੀਪ ਸਿੰਘ ਜੀ ਦੀ ਗਰਦਨ ਤੇ ਹੋਇਆ, ਸੀਸ ਤੇ ਹੋਇਆ, ਤੇ ਬਾਬਾ ਦੀਪ ਸਿੰਘ ਜੀ ਨੇ ਵੀ ਐਸਾ ਵਾਰ ਕੀਤਾ, ਸ਼ਾਹ ਜਮਾਲ ਖਾਨ ਦਾ ਜਿਹੜਾ ਸਿਰ ਹੈ ਧੜ ਤੋਂ ਅਲੱਗ ਕਰ ਦਿੱਤਾ।
ਆਪਣੇ ਕੋਲ ਬੰਨੇ ਹੋਏ ਸੀ
ਤੇ ਜਦੋਂ ਬਾਬਾ ਦੀਪ ਸਿੰਘ ਜੀ ਦੇ ਨਾਲ ਜਿਹੜੇ ਸਿੰਘ ਸੀ, ਫੌਜ ਸੀ, ਕਹਿੰਦੇ ਬਾਬਾ ਦੀਪ ਜੀ ਦੀਪ ਸਿੰਘ ਜੀ ਅਰਦਾਸ ਕਰਕੇ ਤੁਰੇ ਸੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਵੀ ਜਦੋਂ ਤੱਕ ਗੁਰੂ ਦੇ ਦਰਬਾਰ ਨੂੰ ਆਜ਼ਾਦ ਨਹੀਂ ਨਾ ਕਰਾਂਦਾ ਉਦੋਂ ਤੱਕ ਮੈਂ ਸ਼ਹੀਦੀ ਪ੍ਰਾਪਤ ਨਹੀਂ ਕਰਨੀ। ਹਜੇ ਤਾਂ ਇੱਥੇ ਤਾਂ ਦੋ ਮੀਲ ਦੂਰ ਹੈ ਦਰਬਾਰ ਸਾਹਿਬ, ਕਹਿੰਦੇ ਸ਼ਹੀਦੀ ਪ੍ਰਾਪਤ ਕਰ ਲਈ। ਤੇ ਮਹਾਰਾਜ ਜੀ ਦਾ ਉਸ ਵਕਤ ਐਸਾ ਕੋਤਕ ਵਰਤਿਆ ਪਿਆਰੇ ਖਾਲਸਾ ਜੀ, ਧੜ ਨਾਲ ਹਰਕਤ ਕੀਤੀ ਤੇ ਜਿਹੜਾ ਸੀਸ ਵੱਢਿਆ ਪਿਆ ਸੀ ਨਾ, ਬਾਬਾ ਦੀਪ ਸਿੰਘ ਜੀ ਨੇ ਆਪਣੇ ਖੱਬੇ ਹੱਥ ਦੀ ਉਂਗਲ ਤੇ ਸੀਸ ਚੱਕ ਲਿਆ। ਜਦੋਂ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਵਿਖੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪ ਆਪਣੇ ਹੱਥੀਂ ਮੁਖਾਰਬਿੰਦ ਤੋਂ ਚਾਰ ਬੀੜਾਂ ਲਿਖਵਾਈਆਂ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ, ਤੇ ਬਾਣੀ ਦੇ ਵਿੱਚ ਪੰਕਤੀ ਆਉਂਦੀ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਬਾਬਾ ਦੀਪ ਸਿੰਘ ਜੀ ਕਲਮ ਦੇ ਨਾਲ ਲਿਖ ਦਿੱਤੇ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਾਉਂਦੇ ਤੇ ਨਾ, ਬਾਬਾ ਦੀਪ ਸਿੰਘ ਜੀ ਨੇ ਕਲਮ ਰੋਕ ਦਿੱਤੀ।
ਛੋਟੂ, ਹੈਲੋ। ਸਾਨੂੰ ਤਾਂ
ਕਹਿੰਦੇ ਦੀਪ ਸਿੰਘ ਕਲਮ ਰੋਕ ਦਿੱਤੀ। ਕਹਿੰਦੇ ਮਹਾਰਾਜ ਜਿਹੜੀ ਇਹ ਪੰਕਤੀ ਹੈ, ਜੋ ਤੋ ਪ੍ਰੇਮ ਖੇਡਣ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ, ਇਸ ਤਰ੍ਹਾਂ ਵੀ ਹੋ ਸਕਦਾ ਹੈ ਕਿ ਤੇਰੇ ਦਰ ਤੇ ਕੋਈ ਭੇਟਾ ਕਰ ਸਕਦਾ ਹੈ।
ਲੈ ਲੈ ਦੇਖ। ਦੇਖ ਲੈ ਲਿਆ, ਹੋਰ ਹੈਂ?
ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਦੀਪ ਸਿੰਘਾ ਇਹ ਸੇਵਾ ਤੇਰੇ ਤੋਂ ਲਵਾਂਗੇ।
ਲੈ ਲਈ।
ਨਾ।
ਗੁਰੂ ਦੇ ਬਚਨ ਹੋਏ ਸੀ, ਕਿਉਂਕਿ ਗੁਰੂ ਦਾ ਬਚਨ ਕਹੇ ਮਹਾਰਾਜ ਜੀ ਕਹਿੰਦੇ ਚਾਰੇ ਖਾਣੀਆਂ ਨਸ਼ਟ ਹੋ ਸਕਦੀਆਂ, ਜਿਸ ਦੇ ਨਾਲ ਪੂਰੀ ਸ੍ਰਿਸ਼ਟੀ ਪੈਦਾ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਗੁਰੂ ਦਾ ਬਚਨ ਜਿਹੜਾ ਹੈ ਨਾ ਉਹ ਕਦੇ ਖਾਲੀ ਨਹੀਂ ਜਾਂਦਾ ਹੈ। ਗੁਰੂ ਨੇ ਬਚਨ ਕੀਤਾ ਸੀ ਕਿ ਦੀਪ ਸਿੰਘਾ ਇਹ ਸੇਵਾ ਤੇਰੇ ਤੋਂ ਹੀ ਲਵਾਂਗੇ। ਬਾਬਾ ਦੀਪ ਸਿੰਘ ਜੀ ਨੇ ਜਿਹੜਾ ਆਪਣਾ ਸੀਸ ਤਾਂ ਖੱਬੇ ਹੱਥ ਦੀ ਉਂਗਲ ਤੇ ਚੱਕ ਕੇ ਨਾ ਦੁਸ਼ਮਣਾਂ ਦੇ ਆਹੂ ਲਾਹੁੰਦੇ ਚੱਲ ਗਏ ਤੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸੀਸ ਭੇਟਾ ਕੀਤਾ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ। ਪਿਆਰੇ ਖਾਲਸਾ ਜੀ, ਜਿਹੜਾ ਖਾਲਸਾ ਹੈ ਪਹਿਲਾਂ ਤੋਂ ਹੀ ਗੁਰੂ ਘਰ ਆਜ਼ਾਦ ਕਰਾਉਣ ਵਾਸਤੇ, ਦੁਸ਼ਮਣਾਂ ਨਾਲ ਟੱਕਰ ਲੈਣ ਵਾਸਤੇ ਮਹਾਰਾਜ ਜੀ ਨੇ ਪੈਦਾ ਕੀਤਾ ਉਸ ਖਾਲਸੇ ਪੰਥ ਦੀ ਇੱਕ ਸਿਫਤ ਸਲਾਹ ਕਵਿਤਾ ਦੇ ਰੂਪ ਵਿੱਚ ਕਿਉਂ ਪੇਸ਼ ਹੈ। ਸੀਸ ਤਲੀ ਤੇ ਧਰਨਾ ਸਿੱਖਿਆ ਸਿੰਘ ਸਰਦਾਰਾਂ ਨੇ, ਕੌਮ ਦੀ ਖਾਤਰ ਮਰਨਾ ਸਿੱਖਿਆ ਸਿੰਘ ਸਰਦਾਰਾਂ ਨੇ, ਕੌਮ ਦੀ ਖਾਤਰ ਮਰਨਾ ਸਿੱਖਿਆ ਸਿੰਘ ਸਰਦਾਰਾਂ ਨੇ। ਜਦੋਂ ਜਦੋਂ ਵੀ ਜ਼ੁਲਮ ਹੋਇਆ, ਜਦੋਂ ਜਦੋਂ ਵੀ ਜ਼ੁਲਮ ਹੋਇਆ ਬੇਦੋਸ਼ੇ ਲੋਕਾਂ ਤੇ, ਸਿੰਘਾਂ ਵੈਰੀ ਟੰਗੇ ਨੇ ਤੀਰਾਂ ਦੀਆਂ ਨੋਕਾਂ ਤੇ, ਸਿੰਘਾਂ ਵੈਰੀ ਟੰਗੇ ਨੇ ਤੀਰਾਂ ਦੀਆਂ ਨੋਕਾਂ ਤੇ। ਡਰਨਾ ਨਾ ਡਰਾਉਣਾ, ਡਰਨਾ ਨਾ ਡਰਾਉਣਾ ਸਿੱਖਿਆ ਸਿੰਘ ਸਰਦਾਰਾਂ ਨੇ, ਕੌਮ ਦੀ ਖਾਤਰ ਮਰਨਾ ਸਿੱਖਿਆ ਸਿੰਘ ਸਰਦਾਰਾਂ ਨੇ, ਕੌਮ ਦੀ ਖਾਤਰ ਮਰਨਾ ਸਿੱਖਿਆ ਸਿੰਘ ਸਰਦਾਰਾਂ ਨੇ। ਕੌਮ ਦੀ ਖਾਤਰ ਮਰ ਮਿਟਣਾ, ਸਿੱਖ ਪੰਥ ਦੀ ਖਾਤਰ ਮਰ ਮਿਟਣਾ ਹੈ ਰੀਤ ਖਾਲਸੇ ਦੀ। ਕਲਗੀ ਧਰ ਦੇ ਨਾਲ ਹੈ ਗੂੜੀ ਪ੍ਰੀਤ ਖਾਲਸੇ ਦੀ, ਕਲਗੀ ਧਰ ਦੇ ਨਾਲ ਹੈ ਗੂੜੀ ਪ੍ਰੀਤ ਖਾਲਸੇ ਦੀ।
ਬਾਬਾ ਛਿੰਦਾ ਗਿਆ।
ਵਿੱਚ ਮੈਦਾਨੇ ਲੜ
ਕਹਿੰਦਾ ਉੱਪਰ ਨੂੰ ਆਇਆ ਤਾਂ ਆ ਗਿਆ ਵਾ।
ਅੱਛਾ,
ਮਰਨਾ, ਵਿੱਚ ਮੈਦਾਨੇ ਲੜ ਮਰਨਾ ਸਿੱਖਿਆ ਸਿੰਘ ਸਰਦਾਰਾਂ ਨੇ, ਕੌਮ ਦੀ ਖਾਤਰ ਮਰ ਮਿਟਣਾ ਸਿੱਖਿਆ ਸਿੰਘ ਸਰਦਾਰਾਂ ਨੇ, ਬਿਨਾਂ ਸੀਸ ਤੋਂ ਲੜਨਾ ਸਿੱਖਿਆ ਸਿੰਘ ਸਰਦਾਰਾਂ ਨੇ। ਪਿਆਰੇ ਖਾਲਸਾ ਜੀ, ਆਪ ਸਭ ਸੰਗਤ ਤੋਂ, ਗੁਰੂ ਮਹਾਰਾਜ ਤੋਂ ਮਾਫੀ ਮੰਗਦਾ ਹਾਂ, ਇੱਥੇ ਹੀ ਫਤਿਹ ਬੁਲਾਉਂਦਾ ਹਾਂ।
ਲੰਗਰ ਦਾ ਲੰਗਰ ਦਾ ਬੋਲਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਗਰ ਬਾਰੇ ਕਰਦੇ, ਲੰਗਰ ਤਿਆਰ ਆ। ਲੰਗਰ
ਸਾਰੀਆਂ ਸੰਗਤਾਂ ਨੇ ਪਿਆਰੀ ਸਾਧ ਸੰਗਤ ਜੀ ਲੰਗਰ ਪ੍ਰਸ਼ਾਦਾ ਛਕ ਕੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਕੇ ਉਰੇ ਆ ਕੱਪੜਾ ਦੇ ਦੇ ਉੱਪਰ, ਦੇਗ ਦੇ ਦੇਗ ਦੇ ਉੱਪਰ ਕੱਪੜਾ ਦੇ ਦੇ, ਨਹੀਂ ਤਾਂ ਇਹ ਕੱਢ ਕੇ ਨਾ ਉਹਦੇ 'ਚ ਪਾ ਦੇ ਡਰਮੇ। ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੋਈ ਨਹੀਂ, ਕੋਈ ਨਹੀਂ।
ਉਧਰ ਨੂੰ ਥੋੜਾ ਮਰਜ਼ੀ, ਕੋਈ ਨਹੀਂ, ਕੋਈ ਕੋਈ ਨੀ।